ਪੋਲੀਟੀਕਲ ਸਪਿਰਿਟ ਦੀ ਗੱਲ ਆ, ਉਹ ਬਾਈ ਹੁੱਕ ਬਾਈ ਕਰੁੱਕ ਹਰ ਇਲੈਕਸ਼ਨ ਜਿਹੜੀ ਆ ਉਹ ਮੌਜੂਦਾ ਸੱਤਾਧਾਰੀ ਪਾਰਟੀ ਉਹ ਜਿੱਤਦੀ ਆ ਰਹੀ ਹੈ। ਮਨੀਸ਼ ਸਿਸੋਦੀਆ ਜੀ, ਉਹਨਾਂ ਦਾ ਇੱਕ ਬਿਆਨ ਸੀ ਇੱਕ ਦੋ ਮਹੀਨੇ ਪਹਿਲਾਂ ਇੱਕ ਆਇਆ ਕਿ ਸਾਮ ਦਾਮ ਦੰਡ ਭੇਦ, ਜਿਹੜੀ ਚਾਣਕਿਆ ਨੀਤੀ ਦੀ ਉਹ ਰਾਜਨੀਤੀ ਕਰ ਰਹੇ ਆ, ਸਾਮ ਦਾਮ ਦੰਡ ਭੇਦ, ਉਹ ਉਹਨਾਂ ਦਾ ਕਾਮਯਾਬ ਹੋ ਰਿਹਾ ਵਾ। ਪਰ ਇਹੋ ਜਿਹੀਆਂ ਨੀਤੀਆਂ ਜਿਹੜੀਆਂ ਨਾ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਨਹੀਂ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਇਸ ਟਾਈਮ ਹੋ ਰਿਹਾ।
ਆਪ ਦੀ ਪਾਰਟੀ ਬਹੁਤ ਬੁਰੀ ਤਰ੍ਹਾਂ ਹਾਰੀ ਆ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਮੈਂ ਤਾਂ ਜੇ ਸੱਚ ਕਿਹਾ ਤਾਂ ਮੱਚੇਗੀ ਦੁਨੀਆ, ਜੇ ਝੂਠ ਬੋਲਿਆ ਤੇ ਨਾਨਕ ਸੇ ਕੁਤਾਹੀ ਹੋਗੀ। ਇਹ ਸਾਰਾ ਇੱਕ ਸਪਾਂਸਰਡ ਇਲੈਕਸ਼ਨਸ ਚੱਲ ਰਹੀਆਂ ਸੀ, ਇਹ ਜਿਹੜੀਆਂ ਤਰਨਤਾਰਨ ਸਾਹਿਬ ਵਾਲੀ ਜਿਮਨੀ ਚੋਣ ਸੀ, ਉੱਥੇ ਗੈਂਗਸਟਰਾਂ ਵੱਲੋਂ ਜਿਹੜੀਆਂ ਸਪਾਂਸਰਡ ਇਲੈਕਸ਼ਨਾਂ ਜਿਹੜੀਆਂ ਉਹ ਚਲਾਈਆਂ ਗਈਆਂ। ਮਹਾਰਾਜ, ਹਾਰੀ ਕਿੱਥੇ ਆ ਜੀ? ਦਬਾਈ ਗਈ ਆ, ਰਾਜਨੀਤੀ ਨੂੰ ਦਬਾਇਆ ਗਿਆ ਵਾ, ਉੱਥੇ ਵੋਟਰਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਇਲੈਕਸ਼ਨ ਦਾ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ। ਤੇ ਤੁਸੀਂ ਕਹਿੰਦੇ ਹੋ ਹਾਰੀ, ਇਹਨੂੰ ਹਾਰ ਨਹੀਂ ਕਹਿ ਸਕਦੇ। ਸਾਡੇ ਹੀ ਆਗੂਆਂ ਦੇ ਬਿਆਨ ਜਿਹੜੇ ਉਹ ਵੀ ਕਿਤੇ ਨਾ ਕਿਤੇ ਜੜ੍ਹਾਂ 'ਚ ਬਹਿ ਗਏ ਆ।
ਜਿਸ ਤਰ੍ਹਾਂ ਕਿ ਆਮ ਲੋਕ ਕਹਿਣ ਡੈ ਪਏ ਸੀ ਕਿ ਡਾਇਨਾਸੌਰ ਆ ਸਕਦੇ ਆ ਪਰ ਅ, ਸੁਖਬੀਰ ਬਾਦਲ ਨਹੀਂ ਆ ਸਕਦਾ, ਪਰ ਉਹਨਾਂ ਦੀ ਦੂਜੀ ਪੋਜੀਸ਼ਨ ਆਉਣ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਡਾਇਨਾਸੌਰ ਪਤਾ ਨਹੀਂ ਆ ਸਕਦੇ ਜਾਂ ਨਹੀਂ ਆ ਸਕਦੇ, ਪਰ ਡਾਇਨਾਸੌਰ ਦੇ ਅਵਸ਼ੇਸ਼ ਜ਼ਰੂਰ ਮਿਲੇ ਸਨ।
ਤੁਹਾਡੇ ਹਿਸਾਬ ਨਾਲ ਇਹ ਫਿਰ ਸੈਮੀ ਫਾਈਨਲ ਨਹੀਂ ਸੀ?
ਨਹੀਂ, semi final. Free and fair elections ਕਰਾਉਣ, ਨਿਰਪੱਖ ਚੋਣਾਂ ਕਰਾਉਣ, ਪਰਚਿਆਂ ਦੀ ਸਿਆਸਤ ਇਹਨਾਂ ਦਿਨਾਂ ਦੇ ਵਿੱਚ ਬੰਦ ਕਰ ਦਿੱਤੀ ਜਾਵੇ, ਨਾ ਕਿਸੇ ਦੇ ਉੱਤੇ ਨਜਾਇਜ਼ ਪਰਚਾ ਹੋਵੇ, ਨਾ ਕਿਸੇ ਨੂੰ ਕੋਈ ਕਾਲ ਹੋਏ, ਨਾ ਕਿਸੇ ਨੂੰ ਕੋਈ ਥ੍ਰੈਟਨਿੰਗ ਆਵੇ, ਫਿਰ ਆਪਾਂ ਇਸ ਨੂੰ ਕਹਿ ਸਕਦੇ ਹਾਂ ਵੀ ਇਹ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀਆਂ ਹੋਈਆਂ ਨੇ।
K R T News Network ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਜਿਸ ਤਰ੍ਹਾਂ ਕਿ ਵੱਖ-ਵੱਖ ਸਮਿਆਂ ਤੇ ਆਪ ਨੂੰ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਿੰਦੇ ਹਾਂ, ਅੱਜ ਸਾਡੇ ਦਫ਼ਤਰ ਵਿੱਚ ਹਾਜ਼ਰ ਹਨ ਅ, ਕਾਂਗਰਸੀ ਆਗੂ ਯੁੱਧਵੀਰ ਸਿੰਘ ਮਾਲਟੂ। ਇਸ ਇਹਨਾਂ ਨਾਲ ਅੱਜ ਜਾਣਕਾਰੀ ਲੈਂਦੇ ਹਾਂ ਕਿ ਜੋ ਵੀ ਅ, ਜਿਮਨੀ ਚੋਣ ਦੇ ਵਿੱਚ ਹਾਰ ਜਿੱਤ ਹੋਈ ਹੈ, ਉਹਨੂੰ ਲੈ ਕੇ ਅੱਜ ਦੀ ਸਿਆਸਤ ਨੂੰ ਇਹ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇਖਦੇ ਹਨ?
ਬਹੁਤ ਬਹੁਤ ਧੰਨਵਾਦ ਸੁਖਨਾਮ ਸਿੰਘ ਕਾਹਲੋਂ ਸਾਹਿਬ ਤੁਹਾਡਾ, K R T News Network ਦਾ ਵੀ, ਜਿਹੜਾ ਆਪਦੇ ਸਟੂਡੀਓ ਦੇ ਵਿੱਚ ਮੈਨੂੰ ਤੁਸੀਂ ਸੱਦਿਆ। ਵੇਖੋ, ਪੰਜਾਬ ਦੀ ਸਿਆਸਤ ਜਿਹੜੀ ਆ ਅੱਜ ਦੀ ਤਰੀਕ ਦੇ ਵਿੱਚ ਬਹੁਤ ਡਾਵਾਂਡੋਲ ਹੋ ਚੁੱਕੀ ਆ ਕਾਹਲੋਂ ਸਾਹਿਬ। ਬੇਸ਼ੱਕ ਬਾਈ ਇਲੈਕਸ਼ਨਸ ਦੀਆਂ ਗੱਲਾਂ ਹੋਣ, ਇੱਕ ਹੋਰ ਆਗਾਮੀ ਬਾਈ ਇਲੈਕਸ਼ਨ ਜਿਹੜੀ ਆ ਉਹ ਚੱਲਣ ਵਾਲੀ ਆ, ਇਸ ਤੋਂ ਇਲਾਵਾ ਹੋਰ ਵੀ ਕੁਛ ਜੋ ਕੁਛ ਅੱਜ ਪੰਜਾਬ ਦੇ ਹਾਲਾਤ ਬਣੇ ਪਏ ਆ, ਇਹਦੇ ਬਾਰੇ ਜੇ ਆਪਾਂ ਗੱਲ ਕਰੀਏ ਤਾਂ ਜਿੱਥੋਂ ਤੱਕ ਪੋਲੀਟੀਕਲ ਸਪਿਰਿਟ ਦੀ ਗੱਲ ਆ, ਉਹ ਬਾਈ ਹੁੱਕ ਬਾਈ ਕਰੁੱਕ ਹਰ ਇਲੈਕਸ਼ਨ ਜਿਹੜੀ ਆ ਮੌਜੂਦਾ ਸੱਤਾਧਾਰੀ ਪਾਰਟੀ ਉਹ ਜਿੱਤਦੀ ਆ ਰਹੀ ਆ। ਇਹਦੇ ਪਿੱਛੇ ਕਾਰਨ ਵੱਡੇ ਆ, ਉਹਨਾਂ ਦਾ ਸਾਰਾ ਸਰਕਾਰੀ ਮੈਕਨੀਜ਼ਮ, ਸਾਰਾ ਉਹਨਾਂ ਦਾ ਤਾਮ ਜਾਮ, ਜੋ ਲਸ਼ਕਰ ਆ ਉਹਨਾਂ ਦਾ, ਉਹ ਇਸ ਇੱਕ ਇਲੈਕਸ਼ਨ ਦੇ ਉੱਤੇ ਆ ਕੇ ਖੁੱਭ ਜਾਂਦਾ। ਬਾਕੀ ਉਹਨਾਂ ਦੇ ਮਨੀਸ਼ ਸਿਸੋਦੀਆ ਜੀ, ਉਹਨਾਂ ਦਾ ਇੱਕ ਬਿਆਨ ਸੀ ਇੱਕ ਦੋ ਮਹੀਨੇ ਪਹਿਲਾਂ ਇੱਕ ਆਇਆ ਕਿ ਸਾਮ ਦਾਮ ਦੰਡ ਭੇਦ, ਜਿਹੜੀ ਚਾਣਕਿਆ ਨੀਤੀ ਦੀ ਉਹ ਰਾਜਨੀਤੀ ਕਰ ਰਹੇ ਆ, ਸਾਮ ਦਾਮ ਦੰਡ ਭੇਦ, ਉਹ ਉਹਨਾਂ ਦਾ ਕਾਮਯਾਬ ਹੋ ਰਿਹਾ ਵਾ। ਪਰ ਇਹੋ ਜਿਹੀਆਂ ਨੀਤੀਆਂ ਜਿਹੜੀਆਂ ਨਾ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਨਹੀਂ ਹੈ। ਪੰਜਾਬ ਦਾ ਬਹੁਤ ਵੱਡਾ ਨੁਕਸਾਨ ਇਸ ਟਾਈਮ ਹੋ ਰਿਹਾ, ਚਾਹੇ ਆਰਥਿਕ ਪੱਧਰ 'ਤੇ ਹੋਵੇ, ਚਾਹੇ ਲਾਅ ਐਂਡ ਪੀਸ ਦੇ ਪੱਧਰ 'ਤੇ ਹੋਵੇ ਜਾਂ ਸਿਆਸੀ ਪੱਧਰ 'ਤੇ ਹੋਵੇ। ਇਖਲਾਕ ਤੋਂ ਡਿੱਗ ਚੁੱਕੀ ਆ ਰਾਜਨੀਤੀ ਪੰਜਾਬ ਦੀ ਅੱਜ ਦੀ ਤਰੀਕ ਦੇ ਵਿੱਚ।
ਜਿਸ ਤਰ੍ਹਾਂ ਕਿ ਜਿਮਨੀ ਚੋਣ ਦੇ ਵਿੱਚ ਆਪ ਦੀ ਪਾਰਟੀ ਬਹੁਤ ਬੁਰੀ ਤਰ੍ਹਾਂ ਹਾਰੀ ਆ, ਇਹਦੇ ਬਾਰੇ ਕੀ ਕਹੋਗੇ?
ਵੇਖੋ, ਮੈਂ ਤਾਂ ਜੇ ਸੱਚ ਕਿਹਾ ਤਾਂ ਮੱਚੇਗੀ ਦੁਨੀਆ, ਜੇ ਝੂਠ ਬੋਲਿਆ ਤੇ ਨਾਨਕ ਸੇ ਕੁਤਾਹੀ ਹੋ ਗਈ। ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਸਾਰਾ ਇੱਕ ਸਪਾਂਸਰਡ ਇਲੈਕਸ਼ਨਸ ਚੱਲ ਰਹੀਆਂ ਸੀ, ਇਹ ਜਿਹੜੀਆਂ ਤਰਨਤਾਰਨ ਸਾਹਿਬ ਵਾਲੀ ਜਿਮਨੀ ਚੋਣ ਸੀ, ਉੱਥੇ ਗੈਂਗਸਟਰਾਂ ਵੱਲੋਂ ਜਿਹੜੀਆਂ ਸਪਾਂਸਰਡ ਇਲੈਕਸ਼ਨਾਂ ਜਿਹੜੀਆਂ ਉਹ ਚਲਾਈਆਂ ਗਈਆਂ। ਉਹਨਾਂ ਦੇ ਸਟਾਰ ਪ੍ਰਚਾਰਕ ਕਿਸ ਕਿਸਮ ਦੇ ਲੋਕ ਸਨ, ਚਾਹੇ ਮੌਜੂਦਾ ਰੂਲਿੰਗ ਪਾਰਟੀ ਹੋਵੇ ਜਾਂ ਅਕਾਲੀ ਦਲ ਹੋਵੇ, ਤੇ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਕਿਸ ਤਰ੍ਹਾਂ ਦੀਆਂ ਇਲੈਕਸ਼ਨਾਂ ਕਿਸ ਤਰ੍ਹਾਂ ਜਿੱਤੀਆਂ ਜਾ ਰਹੀਆਂ। ਤੇ ਉੱਥੇ ਜਿਹੜਾ ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਲੇ, ਲੋਕਾਂ ਦੀ ਜਿਹੜੀ ਆ ਆਵਾਜ਼ ਉਹ ਚੱਕਣ ਵਾਲੇ ਆਗੂ, ਉਹਨਾਂ ਨੂੰ ਜਿਹੜੀਆਂ ਵਾ ਧਮਕੀਆਂ, ਉਹਨਾਂ ਨੂੰ ਜਿਹੜੀਆਂ ਥ੍ਰੈਟਨਿੰਗ ਜਾਂ ਇਸ ਤੋਂ ਇਲਾਵਾ ਹੋਰ ਵੀ ਕਿਸਮ ਦੇ ਡਰ, ਜਿੰਨੇ ਪਰਚੇ ਤੁਸੀਂ ਵੇਖਿਆ ਵੀ ਕਿੰਨੇ ਨਜਾਇਜ਼ ਪਰਚੇ ਜਿਹੜੇ ਆ ਉਹ ਇਸ ਇਲੈਕਸ਼ਨ ਦੇ ਵਿੱਚ ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਜਾਂ ਤਰਨਤਾਰਨ ਸਾਹਿਬ ਵਾਲਾ ਜਿਹੜਾ ਏਰੀਆ ਵਾ ਪੁਲਿਸ ਜ਼ਿਲ੍ਹੇ ਦਾ, ਉਸ ਜ਼ਿਲ੍ਹੇ ਦੇ ਵਿੱਚ ਹੋਏ ਨੇ। ਤਾਂ ਇੱਥੋਂ ਤੱਕ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉੱਥੋਂ ਦੀ ਐਸ ਐਸ ਪੀ ਦਾ ਤਬਾਦਲਾ ਉਹਨਾਂ ਨੂੰ ਕਰਨਾ ਪਿਆ, ਉਹਦੇ ਉੱਤੇ ਐਕਸ਼ਨ ਲੈਣਾ ਪਿਆ। ਆਖਰ ਕੁਝ ਨਾ ਕੁਝ ਕਾਰਨ ਤਾਂ ਸਾਹਮਣੇ ਆਏ ਸਨ।
ਮੇਰਾ ਸਵਾਲ ਇਹ ਸੀਗਾ ਕਿ ਤੁਹਾਡੀ ਪਾਰਟੀ ਹਾਰੀ ਆ, ਉਹਦੇ ਉੱਤੇ ਕੀ ਮੰਥਨ ਕਰਨਾ?
ਮਹਾਰਾਜ, ਹਾਰੀ ਕਿੱਥੇ ਆ ਜੀ? ਦਬਾਈ ਗਈ ਆ, ਰਾਜਨੀਤੀ ਨੂੰ ਦਬਾਇਆ ਗਿਆ ਵਾ, ਉੱਥੇ ਵੋਟਰਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਇਲੈਕਸ਼ਨ ਦਾ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ, ਤੇ ਤੁਸੀਂ ਕਹਿੰਦੇ ਹੋ ਹਾਰੀ ਆ। ਇਹਨੂੰ ਹਾਰ ਨਹੀਂ ਕਹਿ ਸਕਦੇ ਆਪਾਂ। ਜਿਹੜੇ ਜਿੱਤ ਰਹੇ ਸੀ ਉਹਨਾਂ ਨੂੰ ਵੀ ਹਰਾ ਦਿੱਤਾ ਗਿਆ। ਕਿਉਂ ਹਰਾ ਦਿੱਤਾ ਗਿਆ?
ਚਲੋ ਫਿਰ ਵੀ ਇੱਕ ਮਨਦੀਪ ਸਿੰਘ ਸਨ ਜੋ ਆਜ਼ਾਦ ਉਮੀਦਵਾਰ ਖਲੋਤੇ ਸੀ ਪੰਥਕ ਧਿਰਾਂ ਵੱਲੋਂ, ਉਹ ਤੀਸਰੇ ਨੰਬਰ ਤੇ ਆਉਂਦੇ ਆ ਤੇ ਤੁਹਾਡੀ ਪਾਰਟੀ ਚੌਥੇ ਨੰਬਰ ਤੇ ਆਉਂਦੀ।
ਮੈਂ ਤਾਂ ਕਾਹਲੋਂ ਸਾਹਿਬ ਤੁਹਾਨੂੰ ਦੱਸ ਚੁੱਕਾ ਵੀ ਉੱਥੇ ਕੁਝ ਨਾ ਕੁਝ ਇੱਕ ਗੱਲ ਹੋਰ ਆ। ਚਲੋ ਮੈਂ ਕਦੀ ਵੀ ਪਾਰਟੀ ਲਾਈਨ ਤੋਂ ਉੱਪਰ ਉੱਠ ਕੇ ਕਦੀ ਗੱਲ ਨਹੀਂ ਕੀਤੀ, ਪਰ ਉਹ ਗੱਲ ਵੀ ਕੁਝ ਨਾ ਕੁਝ ਸਾਡੇ ਹੀ ਆਗੂਆਂ ਦੇ ਬਿਆਨ ਜਿਹੜੇ ਉਹ ਵੀ ਕਿਤੇ ਨਾ ਕਿਤੇ ਜੜ੍ਹਾਂ 'ਚ ਬਹਿ ਗਏ ਆ। ਇਹ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ, ਪਾਰਟੀ ਹਾਈ ਕਮਾਂਡ ਨੂੰ ਧਿਆਨ ਦੇਣਾ ਚਾਹੀਦਾ ਕਿ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਨੇ, ਜੇ ਇੱਦਾਂ ਹੀ ਕੁੱਕੜ ਖੇਹ ਉੱਡਦੀ ਰਹੀ ਪਾਰਟੀ ਦੇ ਵਿੱਚ ਤਾਂ ਮੁਸ਼ਕਲ ਹੋਵੇਗਾ ਆਉਣ ਵਾਲਾ ਸਮਾਂ। ਇਸ ਕਰਕੇ ਅੱਜ ਇਕਜੁੱਟ ਹੋਣ ਦੀ ਵੀ ਲੋੜ ਆ। ਇਮਾਨਦਾਰੀ ਦੇ ਨਾਲ ਆਪਣੇ ਅਖਲਾਕ ਨੂੰ ਸਮਝਦੇ ਹਾਂ, ਆਪਣੇ ਈਮਾਨ ਨੂੰ ਸਮਝਦੇ ਹਾਂ, ਉਸ ਆਗੂ ਦਾ ਸਾਥ ਦੇਣਾ ਚਾਹੀਦਾ ਜਿਸ ਆਗੂ ਦੇ ਸਿਰ ਦੇ ਉੱਤੇ ਜਾਂ ਜਿਸ ਆਗੂ ਦੀ ਪਿੱਠ ਦੇ ਉੱਤੇ ਪਾਰਟੀ ਨੇ ਹੱਥ ਰੱਖਿਆ ਵਾ। ਉਸ ਕੈਂਡੀਡੇਟ ਨੂੰ ਜਿਤਾਉਣ ਦੇ ਲਈ ਸਾਨੂੰ ਪਹਿਲਾਂ ਇਮਾਨਦਾਰੀ ਦੇ ਨਾਲ ਚੱਲਣਾ ਚਾਹੀਦਾ।
ਜਿਸ ਤਰ੍ਹਾਂ ਕਿ ਆਮ ਲੋਕ ਕਹਿਣ ਡੈ ਪਏ ਸੀ ਕਿ ਡਾਇਨਾਸੌਰ ਆ ਸਕਦੇ ਆ ਪਰ ਸੁਖਬੀਰ ਬਾਦਲ ਨਹੀਂ ਆ ਸਕਦਾ, ਪਰ ਉਹਨਾਂ ਦੀ ਦੂਜੀ ਪੁਜੀਸ਼ਨ ਆਉਣ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਡਾਇਨਾਸੌਰ ਪਤਾ ਨਹੀਂ ਆ ਸਕਦੇ ਜਾਂ ਨਹੀਂ ਆ ਸਕਦੇ, ਪਰ ਡਾਇਨਾਸੌਰ ਦੇ ਅਵਸ਼ੇਸ਼ ਜ਼ਰੂਰ ਮਿਲੇ ਸਨ। ਅਤੇ ਇਹੋ ਜਿਹੇ ਜਿਹੜੇ ਬਿਆਨ ਆ ਅਕਾਲੀ ਆਗੂਆਂ ਵੱਲੋਂ ਦੇਣੇ, ਮੇਰੇ ਹਿਸਾਬ ਨਾਲ ਉਹਨਾਂ ਆਗੂਆਂ ਵੱਲੋਂ ਜਾਂ ਉਸ ਅਕਾਲੀ ਦਲ ਵੱਲੋਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ ਸਿੱਖ ਪੰਥ ਦੇ, ਉਹਨਾਂ ਤੋਂ ਭਗੌੜੇ ਹੋਣ ਅਤੇ ਉਹ ਅਜਿਹੀਆਂ ਗੱਲਾਂ ਕਰਨ, ਉਹਨਾਂ ਨੂੰ ਸੋਭਦਾ ਨਹੀਂ ਹੈਗਾ।
ਤੇ ਅੱਜ ਜੋ ਹਾਲਾਤ ਨੇ ਪੰਜਾਬ ਦੇ ਤੇ ਤਰਨਤਾਰਨ ਦੀ ਜਿਮਨੀ ਚੋਣ ਦੇ ਹਿਸਾਬ ਨਾਲ ਹੀ ਸਤਾਈ ਦੀਆਂ ਚੋਣਾਂ ਹੋਣਗੀਆਂ ਕਿ ਕੋਈ ਇਹਦਾ ਨਤੀਜਾ ਵੱਖ ਹੋ ਸਕਦਾ ਹੈ?
ਵੇਖੋ, ਇੱਕ ਆਗਾਮੀ ਜਿਹੜੀ ਆ ਹੋਣ ਵਾਲੀ ਇੱਕ ਬਾਈ ਇਲੈਕਸ਼ਨ ਇੱਕ ਹੋਰ ਆ ਰਹੀ ਆ ਤਰਨਤਾਰਨ ਸਾਹਿਬ ਦਾ। ਜਿੱਥੋਂ ਤੱਕ ਉਸ ਇਲੈਕਸ਼ਨ ਦਾ ਆਪਾਂ ਰਿਜ਼ਲਟ ਵੇਖਿਆ ਜਾਂ ਮੈਂਡੇਟ ਲੋਕਾਂ ਦਾ ਵੇਖਿਆ, ਅਕਾਲੀ ਦਲ ਦਾ ਕੈਂਡੀਡੇਟ ਸੀ ਪਹਿਲਾਂ ਹਰਮੀਤ ਸਿੰਘ ਸੰਧੂ, ਜਿਹੜੇ ਹੁਣ ਮੌਜੂਦਾ ਵਿਧਾਇਕ ਚੁਣੇ ਗਏ ਨੇ ਉੱਥੋਂ। ਤਾਂ ਫਿਰ ਵੀ ਜੇ ਕਹਿ ਸਕਦੇ ਹਾਂ ਤਾਂ ਇਹਦੇ ਬਾਰੇ ਅਜੇ ਸਪਸ਼ਟ ਤੌਰ 'ਤੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਲੋਕਾਂ ਦੀ ਜਿਹੜੀ ਆ ਨਬਜ਼ ਚੈੱਕ ਕਰਨੀ ਅਜੇ ਮੈਨੂੰ ਨਹੀਂ ਲੱਗਦਾ ਵੀ ਸਹੀ ਸਮਾਂ ਵਾ, ਕਿਉਂਕਿ ਲੋਕੀ ਅੰਡਰ ਦਾ ਪ੍ਰੈਸ਼ਰ ਨੇ, ਡਰ ਦੇ ਵਿੱਚ ਨੇ, ਉਹਨਾਂ ਨੂੰ ਬਹੁਤ ਕੁਛ ਚੱਲ ਰਿਹਾ। ਤੁਸੀਂ ਮੈਂ ਬਹੁਤੀਆਂ ਗੱਲਾਂ ਉਹ ਨਹੀਂ ਕਰਨੀਆਂ ਚਾਹੁੰਦਾ ਜਿਹੜਾ ਕਿ ਕਿਸੇ ਕਿਤੇ ਨਾ ਕਿਤੇ ਜਾ ਕੇ ਵਿਵਾਦ ਦਾ ਕਾਰਨ ਬਣੇ, ਪਰ ਲੋਕਾਂ ਨੂੰ ਸਹਿਮ ਤੋਂ ਕੱਢਣਾ ਅੱਜ ਦੀ ਤਰੀਕ ਦੇ ਵਿੱਚ ਬਹੁਤ ਜ਼ਰੂਰੀ ਆ। ਫਿਰ ਉਸ ਤੋਂ ਬਾਅਦ ਹੀ ਸਪਸ਼ਟ ਹੋਊਗਾ ਵੀ ਕਿਹੜੀ ਪਾਰਟੀ ਜਾਂ ਕਿਸ ਆਗੂ ਦੇ ਉੱਤੇ ਆਪਣਾ ਦਾਅ ਖੇਡਿਆ ਜਾ ਸਕਦਾ ਅਤੇ ਕਿਹੜੇ ਜਿੱਤ ਸਕਦੇ ਆ, ਕਿਹੜੀ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਸਿਆਸਤ ਦਾ ਤਾਜ ਆਪਣੇ ਸਿਰ 'ਤੇ ਰੱਖੇਗੀ।
ਤੇ ਫਿਰ ਤੁਹਾਡੇ ਹਿਸਾਬ ਨਾਲ ਇਹ ਫਿਰ ਸੈਮੀ ਫਾਈਨਲ ਨਹੀਂ ਸੀ?
ਨਹੀਂ, ਸੈਮੀ ਫਾਈਨਲ ਨਹੀਂ। ਬਾਈ ਇਲੈਕਸ਼ਨਸ ਕਹਿ ਦਿੰਦੇ ਆ ਵੀ ਹਮੇਸ਼ਾ ਸੈਮੀ ਫਾਈਨਲ ਹੁੰਦੀਆਂ ਜਿਹੜੀਆਂ ਅਖੀਰ ਦੇ ਵਿੱਚ, ਲਾਸਟ ਈਅਰ ਦੇ ਵਿੱਚ, ਅਖੀਰਲੇ ਸਾਲ ਦੇ ਵਿੱਚ ਹੁੰਦੀਆਂ, ਪਰ ਉਸ ਸਮੇਂ ਵੇਖੋ, ਮੈਂ ਆਪਣਾ ਹਲਕੇ ਕਾਦੀਆਂ ਹਲਕਾ ਹੁਣ ਬਣ ਚੁੱਕਾ ਵਾ, ਉਸ ਹਲਕੇ ਦੀ ਸੇਖਵਾਂ ਜਥੇਦਾਰ ਸੇਵਾ ਸਿੰਘ ਸੇਖਵਾਂ ਸੀ, ਉਹ ਮੇਰੇ ਹਿਸਾਬ ਨਾਲ ਕੋਈ ਵੀ ਇਲੈਕਸ਼ਨ ਜਿੱਤੇ ਨਹੀਂ ਸਨ, ਪਰ ਉਹਨਾਂ ਨੂੰ ਬਾਦਲ ਸਾਹਿਬ ਆ ਕੇ ਇੱਥੇ ਬਹਿ ਗਏ ਜਦੋਂ ਉਹਨਾਂ ਦਾ ਇੱਕ ਸੈਮੀਫਾਈਨਲ ਕਹਿੰਦੇ ਸੀ ਸੈਮੀਫਾਈਨਲ ਆ, ਪਰ ਆਪ ਸੀ ਐਮ ਸਾਹਿਬ ਉੱਥੇ ਬਾਦਲ ਸਾਹਿਬ ਬਹਿ ਗਏ, ਸਾਰੀ ਪਾਰਟੀ ਉਹਨਾਂ ਦੀ ਕੇਡਰ ਬਹਿ ਗਏ ਅਤੇ ਫਿਰ ਉਹਨਾਂ ਨੂੰ ਜਿਤਾਇਆ ਇੱਥੋਂ ਅਤੇ ਫਿਰ ਜਾ ਕੇ ਕਿਤੇ ਉਹ ਕੈਬਨਿਟ ਮੰਤਰੀ ਬਣੇ ਸਨ। ਪਰ ਉਸ ਤੋਂ ਬਾਅਦ ਚਲੋ ਉਹਨਾਂ ਦੇ ਬੇਟੇ ਨੇ ਜਗਰੂਪ ਸਿੰਘ ਸੇਖਵਾਂ, ਉਹ ਵੀ ਹੁਣ ਸਿਆਸਤ ਦੇ ਵਿੱਚ ਕਰ ਰਹੇ ਨੇ, ਪਰ ਇਹ ਇਹ ਇਲੈਕਸ਼ਨਾਂ ਨੂੰ ਸੈਮੀਫਾਈਨਲ ਕਹਿਣਾ ਗਲਤ ਆ, ਕਿਉਂਕਿ ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਾਉਣ, ਨਿਰਪੱਖ ਚੋਣਾਂ ਕਰਾਉਣ, ਪਰਚਿਆਂ ਦੀ ਸਿਆਸਤ ਇਹਨਾਂ ਦਿਨਾਂ ਦੇ ਵਿੱਚ ਬੰਦ ਕਰ ਦਿੱਤੀ ਜਾਵੇ, ਨਾ ਕਿਸੇ ਦੇ ਉੱਤੇ ਨਜਾਇਜ਼ ਪਰਚਾ ਹੋਵੇ, ਨਾ ਕਿਸੇ ਨੂੰ ਕੋਈ ਕਾਲ ਹੋਏ, ਨਾ ਕਿਸੇ ਨੂੰ ਕੋਈ ਥ੍ਰੈਟਨਿੰਗ ਆਵੇ, ਫਿਰ ਆਪਾਂ ਇਸ ਨੂੰ ਕਹਿ ਸਕਦੇ ਹਾਂ ਵੀ ਇਹ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਜਿਹੜੀ ਆ ਹੋਈਆਂ ਨੇ।
ਤੁਹਾਡੇ ਹਿਸਾਬ ਨਾਲ ਇਹ ਫਿਰ ਸੈਮੀ ਫਾਈਨਲ ਨਹੀਂ ਸੀ?
ਨਹੀਂ, ਸੈਮੀ ਫਾਈਨਲ ਨਹੀਂ। ਪਰਸੋਂ ਸਟੇਟਮੈਂਟ ਜਿਹੜੀ ਉਹਨਾਂ ਦੀ ਕਿਉਂ ਕੀਤਾ ਗਿਆ, ਤੁਹਾਨੂੰ ਪਤਾ ਹੀ ਆ।
ਤੇ ਅੰਤ ਵਿੱਚ ਕੋਈ ਵੋਟਰਾਂ ਨੂੰ ਸੰਦੇਸ਼ ਦੇਣਾ ਚਾਹੋਗੇ?
ਵੇਖੋ, ਵੋਟਰਾਂ ਨੂੰ ਸੰਦੇਸ਼ ਜਦੋਂ ਇਲੈਕਸ਼ਨਸ ਸਿਰ 'ਤੇ ਆਉਣਗੀਆਂ ਉਦੋਂ ਜ਼ਰੂਰ ਦੇਵਾਂਗੇ, ਪਰ ਹੁਣ ਜਿਹੜੀ ਆ ਅੱਜ ਦੀ ਤਰੀਕ ਦੇ ਵਿੱਚ ਮੈਂ ਪੰਜਾਬ ਦੇ ਜਿਹੜੇ ਵਜ਼ੀਰ ਆਲਾ ਨੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਥੋੜ੍ਹਾ ਜਿਹਾ ਪੰਜਾਬ ਦੇ ਪੱਖੀ ਪੰਜਾਬ ਦੀ ਗੱਲ ਕਰੋ, ਸੈਂਟਰ ਦੇ ਅੱਗੇ ਗੋਡੇ ਟੇਕਣੇ ਬੰਦ ਕਰ ਦਿਓ। ਜਿੱਥੋਂ ਤੱਕ ਸਾਡੀ ਪਾਰਟੀ ਦੀ ਗੱਲ ਆ, ਮੈਂ ਮਾਣਯੋਗ ਸ਼੍ਰੀ ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਸੋਨੀਆ ਗਾਂਧੀ ਜੀ ਅਤੇ ਸਾਡੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਆਪਸੀ ਖਿੱਚੋਤਾਣ ਬਣੀ ਪਈ ਹੈ, ਸਭ ਨੂੰ ਪਤਾ ਵੀ ਕੀ ਬਣ ਰਿਹਾ, ਕੀ ਚੱਲ ਰਿਹਾ, ਥੋੜ੍ਹਾ ਜਿਹਾ ਉਹਦੇ 'ਤੇ ਧਿਆਨ ਦੇਣ ਅਤੇ ਬਿਲਕੁਲ ਸਕਰੀਨਿੰਗ ਕਰਕੇ, ਬਿਲਕੁਲ ਓਬਜ਼ਰਵੇਸ਼ਨ ਚੰਗੀ ਤਰ੍ਹਾਂ ਕਰਕੇ ਪੰਜਾਬ ਦੇ ਹਰ ਇੱਕ ਹਲਕੇ ਦੀ ਉਸ ਕੈਂਡੀਡੇਟ ਦੇ ਉੱਤੇ ਦਾਅ ਖੇਡਿਆ ਜਾਵੇ ਜਿਹਦੇ ਵਿੱਚ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸੌ ਸੀਟਾਂ ਦਾ ਦਾਅਵਾ ਕਰਦੇ ਸੀ, ਅਸੀਂ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਦਾ ਦਾਅਵਾ ਕਰ ਸਕੀਏ।
ਸੋ ਜੋ ਹਾਲਾਤ ਅੱਜ ਦੇ ਪੰਜਾਬ 'ਚ ਬਣੇ ਆ, ਰੋਜ਼ ਕਿਤੇ ਨਾ ਕਿਤੇ ਗੋਲਾਬਾਰੀ, ਲੁੱਟ ਖੋਹ, ਉਹਦੇ ਬਾਰੇ ਕੀ ਕਹੋਗੇ?
ਵੇਖੋ, ਇਹ ਕੀ ਕਹਿ ਸਕਦੇ ਹਾਂ ਵੀ ਪੰਜਾਬ ਪੁਲਿਸ ਦੀ ਜਿੱਥੇ ਮੇਰੇ ਹਿਸਾਬ ਨਾਲ ਸੱਤ ਹਜ਼ਾਰ ਲੋਕਾਂ ਦੇ ਪਿੱਛੇ ਇੱਕ ਪੁਲਿਸ ਕਰਮੀ ਅੱਜ ਤਾਇਨਾਤ ਆ, ਇਹਦੀ ਰੇਸ਼ੋ ਕੱਢ ਲੈਣੀ ਚਾਹੀਦੀ ਆ। ਪੰਜਾਬ ਪੁਲਿਸ ਦੀ ਨਫਰੀ ਪੂਰੀ ਕਰ ਦੇਣੀ ਚਾਹੀਦੀ ਆ। ਜਦੋਂ ਕਿਤੇ ਕਿਸੇ ਵੀ ਆਈ ਪੀ ਪ੍ਰੋਗਰਾਮ ਹੁੰਦਾ ਜਾਂ ਕਿਤੇ ਨਾ ਕਿਤੇ ਜਾ ਕੇ ਜਦੋਂ ਵੀ ਆਈ ਪੀ ਕੋਈ ਗੈਸਟ ਆਇਆ ਹੁੰਦਾ ਤਾਂ ਬਾਹਰੀ ਜ਼ਿਲ੍ਹਿਆਂ 'ਚੋਂ ਪੁਲਿਸ ਲਿਆ ਕੇ ਅਤੇ ਦੂਸਰੇ ਜ਼ਿਲ੍ਹਿਆਂ 'ਚ ਭੇਜੀ ਜਾਂਦੀ ਆ। ਅਜੇ ਤੱਕ ਤਾਂ ਸਾਡੇ ਕੋਲ ਡਿਸਟ੍ਰਿਕਟ ਲੈਵਲ ਦੇ ਉੱਤੇ ਪੁਲਿਸ ਹੀ ਸਰਪਲਸ ਨਹੀਂ ਹੈ ਮਹਾਰਾਜ। ਬਾਕੀ ਜਿਹੜੇ ਆ ਵੱਖੋ ਵੱਖ ਡਿਊਟੀਆਂ ਲਗਾ ਦਿੱਤੀਆਂ ਜਾਂਦੀਆਂ ਨੇ, ਕੋਈ ਹੋਰ ਲਾ ਲਓ ਇੱਧਰੋਂ ਉੱਧਰੋਂ ਚੁੱਕ ਕੇ ਪੁਲਿਸਿੰਗ ਤਾਇਨਾਤ ਕਰ ਦਿੱਤੀ ਜਾਂਦੀ ਆ। ਫਿਰ ਉੱਥੇ ਗੈਂਗਸਟਰਾਂ ਨੂੰ, ਉੱਥੇ ਕ੍ਰਿਮੀਨਲਸ ਨੂੰ, ਉੱਥੇ ਜਿਹੜੇ ਆ ਚੋਰਸ ਨੇ, ਸਨੈਚਰਸ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਇਸ ਜ਼ਿਲ੍ਹੇ ਦੀ ਪੁਲਿਸ ਇੱਧਰ ਤਾਇਨਾਤ ਆ ਅਤੇ ਉੱਥੇ ਜ਼ਿਆਦਾ ਫਿਰ ਕਨਵਿਕਸ਼ਨ ਹੁੰਦੀਆਂ ਨੇ, ਉੱਥੇ ਕ੍ਰਾਈਮ ਜਿਹੜਾ ਰੇਟ ਵੱਧਦਾ। ਸੋ ਡਿਸਟ੍ਰਿਕਟ ਲੈਵਲ ਦੇ ਉੱਤੇ ਪੁਲਿਸ ਦੀ ਨਫਰੀ ਪ੍ਰੋਪਰ ਕਰ ਦੇਣੀ ਚਾਹੀਦੀ ਹੈ। ਥਾਣਿਆਂ ਦੇ ਵਿੱਚ ਜਿਹੜੀ ਆ ਪੁਲਿਸ ਦੀ ਨਫਰੀ ਘੱਟ ਆ। ਲੋਕਾਂ ਦੀ ਆਮ ਸੁਰੱਖਿਆ ਜਿਹੜੀ ਆਮ ਲੋਕਾਂ ਦੀ ਸੁਰੱਖਿਆ, ਉਹ ਛਿੱਕੇ ਟੰਗ ਕੇ ਕ੍ਰਿਮੀਨਲਸ, ਸਨੈਚਰਸ ਜਿਹੜੇ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਦੂਜੇ ਜਿਹੜੇ ਆ ਸਾਂਝ ਕੇਂਦਰ ਲਾ ਲਓ, ਹੋਰ ਲਾ ਲਿਓ, ਇਹੋ ਜਿਹੇ ਜਿਹੜੇ ਇਹਨਾਂ ਨੇ ਬਣਾਏ ਆ, ਉੱਥੋਂ ਪੁਲਿਸ ਚੱਕ ਕੇ ਤੇ ਬਾਹਰਲੀ ਜ਼ਿਲ੍ਹਿਆਂ 'ਚ ਭੇਜ ਦਿੱਤੀ ਜਾਂਦੀ ਹੈ। ਅਤੇ ਪੁਲਿਸ ਦੀ ਨਫਰੀ ਦਾ ਸਰਪਲਸ ਕਰਨ, ਅੱਜ ਪੰਜਾਬ ਦੇ ਵਿੱਚ ਨਫਰੀ ਜਿਹੜੀ ਆ ਉਹ ਵੱਡਾ ਕਾਰਨ ਆ, ਫਿਰ ਕਿੱਦਾਂ ਟੈਕਲ ਕਰਨਗੇ ਕ੍ਰਾਈਮ ਨੂੰ?
ਸੋ ਇਹ ਸਨ ਸਾਡੇ ਨਾਲ ਕਾਂਗਰਸੀ ਆਗੂ ਯੁੱਧਵੀਰ ਸਿੰਘ ਮਾਲਟੂ। ਸੋ ਅੱਜ ਦੇ ਦਿਨ ਇੰਨਾ ਹੀ। ਮੈਂ ਹਾਂ ਸੁਖਨਾਮ ਸਿੰਘ, ਮੇਰੇ ਨਾਲ ਹਰਮੇਸ਼ ਸਿੰਘ। ਸੋ ਅ, ਮਿਲਦੇ ਹਾਂ ਅਗਲੀ ਵਾਰ ਫਿਰ ਕਿਸੇ ਅਗਲੀ ਸ਼ਖਸੀਅਤ ਦੇ ਨਾਲ। ਧੰਨਵਾਦ।